ਫਰਮੇ ਬੇਨਤੀ ਕਰਾਂਗਾ ਜੀ ਉਹ ਕਹਿੰਦੇ ਹੁੰਦੇ ਸਨ ਕਿ ਦਸ ਤਰ੍ਹਾਂ ਦਾ ਪਰਹੇਜ਼ ਰੱਖੋਗੇ ਤੇ ਰਸਨਾ ਮਾਲਾ ਬਣੇਗੀ ਜਪ 15 ਸਰ ਕਰੋਗਾ ਚਾਰ ਤਾਂ ਜੀਬ ਦੇ ਪਰਹੇਜ਼ ਨੇ ਮੈਂ ਮੈਨੂੰ ਯਾਦ ਹੈ ਮੈਂ ਕਈ ਸਾਲ ਪਹਿਲਾਂ ਇੱਥੇ ਕੀਤੀ ਕਥਾ ਉਹ ਉਸ ਸਥਾਨ ਤੇ ਮੈਂ 15 17 ਸਾਲ ਕਹਿ ਸਕਨੇ ਸਭ ਤੋਂ ਪਹਿਲਾਂ ਜਿੰਨੇ ਚੱਪ ਕਰਨਾ ਹੈ ਉਹਦੀ ਰਸਨਾ ਦਾ ਪਰਹੇਜ਼ ਹੋਣਾ ਚਾਹੀਦਾ ਉਹ ਫਿੱਕਾ ਨਾ ਬੋਲੇ ਦੂਜਾ ਉਹਦਾ ਪਰਹੇਜ਼ ਹੋਣਾ ਚਾਹੀਦਾ ਹੈ ਕਿ ਉਹ ਨਿੰਦਿਆ ਨਾ ਕਰੇ ਤੀਸਰਾ ਪਰਹੇਜ਼ ਹੋਣਾ ਚਾਹੀਦਾ ਚੁਗਲੀ ਨਾ ਕਰੇ ਚੌਥਾ ਜ਼ਬਾਨ ਦਾ ਪਰਹੇਜ਼ ਹੋਣਾ ਚਾਹੀਦਾ ਝੂਠ ਨਾ ਬੋਲੇ ਆ ਇੰਨਾ ਕੰਟਰੋਲ ਕਰਕੇ ਜਪ ਕਰੋ ਤੇ ਪਿਆਰੋ ਸੱਚੀ ਕਹਿਣਾ ਕਿ ਵੇਖ ਦੂਜੇ ਦਿਨ ਸਿਮਰਨ ਦਾ ਸਰ ਕੀ ਹੁੰਦਾ ਹੈ ਮੈਂ ਦਵਾਈ ਖਾ ਰਿਆਂ ਵਹਿਗੁਰੂ ਕਹਿ ਰਿਆਂ ਪਰ ਬਾਹਰ ਨਿਕਲ ਕੇ ਮੈਂ ਗਾਲੀ ਗਲੋਚ ਵੀ ਕਰਨਾ ਪਿਆ ਫਿੱਕਾ ਬੋਲ ਰਿਹਾ ਕਿਉਂਕਿ ਫਿੱਕਾ ਬੋਲਣ ਨਾਲ ਜਿਹੜਾ ਜਪ ਕੀਤਾ ਉਹਨੇ ਨਹੀਂ ਅਸਰ ਕਰਨਾ ਸਿੱਧੀ ਗੱਲ ਦਵਾਈ ਖਾ ਲਈ ਪਰ ਜਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਾਇਆ ਉਹ ਨਹੀਂ ਕੀਤਾ ਗੁਰੂ ਜੀ ਨੇ ਕਿਹਾ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਇਹ ਪਰਹੇਜ਼ ਨਹੀਂ ਪਹਿਲੀ ਬੇਨਤੀ ਹੈ ਕਿ ਜੀਵ ਦੇ ਤਿੰਨ ਚਾਰ ਪਰਹੇਜ਼ ਨੇ ਜ਼ਬਾਨ ਤੋਂ ਜਿੰਨੇ ਜਪ ਸ਼ੁਰੂ ਕਰਨਾ ਕੋ ਆਪਣਾ ਫਿੱਕਾਪਨ ਕੌੜੇ ਬੋਲਾਂ ਤੇ ਕੰਟਰੋਲ ਕਰੇ ਦੂਜਾ ਸ਼ਬਦ ਵਿੱਚ ਵਰਤਿਆ ਝੂਠ ਜੇ ਬੰਦਾ ਜੱਪ ਵੀ ਕਰੀ ਜਾਂਦਾ ਝੂਠ ਵੀ ਜੱਪ ਕਰੀ ਜਾਂਦਾ ਤੁਸੀਂ ਦੱਸੋ ਸਿਮਰਨ ਅਸਰ ਕਰ ਜੂਗਾ ਜੀ ਤੀਸਰੀ ਬੇਨਤੀ ਚੁਗਲੀ ਕਰਨੀ ਜਿਹੜੀ ਬੜੀ ਭੈੜੀ ਬਿਮਾਰੀ ਹੈ ਬਹੁਤ ਜ਼ਿਆਦਾ ਮੈਂ ਇੱਕ ਵਾਰ ਕਿਹਾ ਸੀ ਨਿੰਦਕ ਬੰਦਾ ਛੇਤੀ ਫੜਿਆ ਜਾਂਦਾ ਚੁਗਲ ਨਹੀਂ ਫੜਿਆ ਜਾਂਦਾ ਚੁਗਲ ਕਈ ਕਿ سال ਕੱਢ ਜਾਂਦਾ ਨਿੰਦਿਆ ਤੇ ਚੁਗਲੀ ਵਿੱਚ ਫਰਕ ਹੈ ਜੀ ਥੋੜਾ ਜਿਹਾ ਕਿਉਂਕਿ ਆਪਾਂ ਸਾਰੇ ਸਾਡਾ ਸਵਾਲ ਹੈ ਜੀ ਇੰਨਾ ਜੱਪ ਹੁੰਦਾ ਹੈ ਜੀ ਇਹ ਫਾਇਦਾ ਕਿਉਂ ਨਹੀਂ ਹੋ ਰਿਹਾ ਕਿਉਂਕਿ ਦਵਾਈ ਅਸਰ ਤਾਂ ਕਰੇਗੀ ਜੇ ਆਪਾਂ ਪਰਹੇਜ਼ ਕਰਾਂਗੇ ਚੁਗਲਖੋਰ ਚੁਗਲੀ ਜਿਹੜਾ ਬੰਦਾ ਰਸਨਾ ਤੋਂ ਕਰ ਰਿਹਾ ਕਿਵੇਂ ਅੰਦਰ ਚੱਲੇਗਾ ਨਾ ਚੁਗਲਖੋਰ ਦੋਨਾਂ ਪਾਸਿਆਂ ਤੋਂ ਆਪਣੇ ਦਿਖਾਂਦਾ ਹੈ ਨਿੰਦਕ ਨਹੀਂ ਦਿਖਾਂਦਾ ਨਿੰਦ ਕਮਲਾ ਹੁੰਦਾ ਹੈ ਚੁਗਲਖੋਰ ਚਾਤੂਰ ਹੁੰਦਾ ਹੈ ਮੇਰੀ ਫਿਰ ਬੇਨਤੀ ਸੁਣ ਲਓ ਮੰਨ ਲਓ ਦੋ ਭਰਾ ਆਪਸ ਵਿੱਚ ਲੜ ਗਏ ਲੜ ਪਏ ਆ ਤੇ ਚੁਗਲਖੋਰ ਜਾਂਦਾ ਉਹਨੂੰ ਕਹਿੰਦਾ ਤੂੰ ਬੜਾ ਚੰਗਾ ਸੈਂ ਸੱਚੀ ਮੂਝੇ ਤੇਰੇ ਵਰਗਾ ਬੰਦਾ ਕੋਈ ਨਹੀਂ ਤੇਰਾ ਭਰਾ ਇਹੋ ਜਿਹਾ ਮੈਂ ਕੱਲ ਲੰਘਦਾ ਪਿਆਸਾ ਮੈਨੂੰ ਆ ਗੱਲਾਂ ਕੀਤੀਆਂ ਉਹ ਬੰਦਾ ਨਾ ਫੂਕ ਚ ਆ ਜਾਂਦਾ ਵੀ ਇਹ ਮੇਰੇ ਹੱਕ ਦਾ ਹੈ ਉਹ ਫਿਰ ਜਦੋਂ ਉਹਦੇ ਖਾਕ ਚ ਬੋਲਦਾ ਉਹ ਉਹ ਪੜਾਸ ਅੰਦਰੋਂ ਆਪਣੇ ਭਰਾ ਦੇ ਵਿਰੋਧ ਕੱਢਦਾ ਤੇ ਸ਼ਾਮ ਨੂੰ ਉਹਦੇ ਘਰ ਪੜ ਜਾਂਦਾ ਉਹ ਮੈਂ ਲੰਘਦਾ ਪਿਆਸਾ ਮੈਨੂੰ ਟੱਕਰ ਗਿਆ ਤੇਰੇ ਬਾਰੇ ਤੇ ਨਾ ਭੈੜਾ ਕਹਿ ਮੈਂ ਉਹਨੂੰ ਸਮਝਾਇਆ ਵੀ ਨਹੀਂ ਨਹੀਂ ਤੂੰ ਭਰਾ ਉਹ ਦੂਜਾ ਸਮਝਦਾ ਮੇਰੇ ਹੱਕ ਚ ਉਹ ਕਈ ਕੀ ਸਾਲ ਜੇ ਆਪਸ ਚ ਨਾ ਬੋਲਨ ਤੇ ਚੁਗਲਖੋਰ ਦਾ ਕੰਮ ਚੱਲੀ ਜਾਂਦਾ ਹੈ ਤੇ ਜਿੱਦਨ ਹ ਕੋਈ ਸੁਲਾ ਹੋ ਜਾਂਦੀ ਏ ਚੇਤੇ ਰੱਖਿਓ ਉਦੋਂ ਸਭ ਤੋਂ ਪਹਿਲਾਂ ਤਵਾ ਚੁਗਲਖੋਰ ਦਾ ਲੱਗਦਾ ਹੈ ਚੁਗਲੀ ਕਰਨੀ ਇਹ ਅੰਦਰ ਦਾ ਰਸ ਨਹੀਂ ਬੰਦ ਦਿੰਦੀ ਪਿਆਰਿਓ ਮੈਂ ਬੇਨਤੀ ਕੀਤੀ ਫਿੱਕਾ ਬੋਲਣਾ ਝੂਠ ਬੋਲਣਾ ਤੀਜੀ ਗੱਲ ਚੁਗਲੀ ਕਰਨੀ ਚੌਥੀ ਜ਼ਬਾਨ ਦੇ ਨਾਲ ਲਗਾਤਾਰ ਨਿੰਦਿਆ ਕਰੀ ਜਾਣੀ ਮੈਨੂੰ ਬਖਸ਼ ਦਿਓ ਨਿੱਧਕ ਬੰਦੇ ਦੇ ਅੰਦਰ ਕਦੀ ਨਾਮ ਦਾ ਰਸ ਨਹੀਂ ਪੈਦਾ ਹੋ ਸਕਦਾ ਇਹ ਚਾਰ ਪਰਹੇਜ ਜਬਾਨ ਦੇ ਨੇ ਤਿੰਨ ਪਰਹੇਜ ਹੈ ਤੇ ਸਾਰੇ ਸਰੀਰ ਦੇ ਨੇ ਤਿੰਨ ਪਰਹੇਜ ਸਾਡੀ ਦਿਸ ਦੇ ਕੋਈ ਇਸ ਐਸ ਅੰਗਾਂ ਦੇ ਨੇ ਜੇ ਜਪ ਨੂੰ ਅੰਦਰ ਰਸ ਬਣਾਣਾ ਹੈ ਕਿ ਇਸ ਸਰੀਰ ਦੇ ਨਾਲ ਇੱਕ ਚੋਰੀ ਦੂਜੀ ਯਾਰੀ ਤੇ ਤੀਸਰੀ ਹਿੰਸਾ ਫਿਰ ਅਰਸ਼ ਨੂੰ ਪ੍ਰਾਇਤਨ ਨੂੰ ਚੁਰਾ ਕੇ ਕਹ ਸਿਮਰਨ ਚੱਲ ਜੂਗਾ ਚੱਲ ਜਾਏਗਾ ਜੀ ਪਰੀਹਜ ਰੱਖਣਾ ਪੈਣਾ ਦੂਜੀ ਗੱਲ ਪਰ ਤਨ ਗਾਮੀ ਹੋ ਕੇ ਕਹੇ ਅੰਦਰ ਨਾਮ ਚੱਲ ਜੂਗਾ ਸਵਾਲ ਹੀ ਨਹੀਂ ਪੈਦਾ ਹੁੰਦਾ ਪਰਾਇਆ ਧਨ ਚੁਰਾਣਾ ਪਰਾਇ ਤਨਵਲ ਵਧਣਾ ਕਰਸ਼ਤ ਹੋਣਾ ਇਹ ਜਪ ਨਹੀਂ ਚੱਲਣ ਦਿੰਦਾ ਤੇ ਤੀਸਰੀ ਮੈਂ ਬੇਨਤੀ ਕਰਾਂਗਾ ਤਨ ਦਾ ਪਰੀਹਜ ਖਿੰਸਾ ਅਖਿੰਸ ਰਹਿਣਾ ਦਾ ਮਤਲਬ ਕਿ ਐਵੇਂ ਆਪਣੇ ਤਾਕਤ ਦੇ ਹੰਕਾਰ ਵਿੱਚ ਆਪਣੇ ਤੋਂ ਕਮਜ਼ੋਰ ਨੂੰ ਸ਼ਰੀਰਕ ਤੌਰ ਤੇ ਸੱਟਾਂ ਮਾਰੀਆਂ ਜਾਣੀਆਂ ਉਹ ਅੰਦਰ ਨੂੰ ਟਿਕਨ ਨਹੀਂ ਦਿੰਦਾ ਸੱਤ ਹੋ ਗਿਆ ਜੀ ਚਾਰ ਜ਼ਬਾਨ ਦੇ ਤਿੰਨ ਸ਼ਰੀਰ ਦੇ ਇਹ ਸੱਤ ਹੁਣ ਅਗਲੇ ਤਿੰਨ ਇੰਨੇ ਖਤਰਨਾਕ ਨੇ ਜੀ ਫਿਰ ਸੁਣਿਓ ਚੋਰੀ ਕਰੇ ਬੰਦਾ ਫੜਿਆ ਜਾਂਦਾ ਬਾਹਰਮੁਖੀ ਹੈ ਨਾ ਯਾਰੀ ਚ ਫੜਿਆ ਜਾਂਦਾ ਕੁੱਟਮਾਰ ਚ ਫੜਿਆ ਜਾਂਦਾ ਮਿੰਦਿਆ ਚ ਫੜਿਆ ਜਾਂਦਾ ਚੁਗਲੀ ਚ ਫੜਿਆ ਜਾਂਦਾ ਝੂਠ ਚ ਫੜਿਆ ਜਾਂਦਾ ਗਾਲਾਂ ਚ ਫੜਿਆ ਜਾਂਦਾ ਤਿੰਨ ਇੰਨੇ ਖਤਰਨਾਕ ਨੇ ਜੇ ਦੂਜਾ ਬੰਦਾ ਫੜ ਨਹੀਂ ਸਕਦਾ ਉਹ ਅੰਦਰ ਨਾਮ ਨਹੀਂ ਚੱਲਣ ਦਿੰਦੇ ਉਹ ਤਿੰਨਾਂ ਚੀਜ਼ਾਂ ਦਾ ਪਰਹੇਜ਼ ਹੈ ਈਰਖਾ ਕਰਨੀ ਕਪਟ ਕਰਨਾ ਤੇ ਕਿਸੇ ਦੇ ਬੁਰਾ ਸੋਚੀ ਜਾਣਾ ਇਹ ਤਿੰਨ ਥਾਟ ਨਹੀਂ ਜੀ ਬਸ ਫਿਰ ਅਰਸ਼ ਨੂੰ ਇਹ ਫਿਜ਼ੀਕਲ ਤੌਰ ਤੇ ਦਿਸ ਨਹੀਂ ਰਹੇ ਮੰਨ ਲਓ ਕਿਸੇ ਨਾਲ ਮੈਂ ਦੁਸ਼ਮਣ ਕਰ ਰਿਹਾ ਮੈਂ ਥੋੜਾ ਜਿਹਾ ਨਿਕਲ ਗਿਆ ਵਿੱਚੋਂ ਸ਼ਬਦ ਚੋਂ ਮੈਂ ਆਵਾਂਗਾ ਕਿਉਂਕਿ ਇਹ ਸਵਾਲ ਉੱਠਣਾ ਸੀ ਵੀ ਜੇ ਰਸਨਾ ਨਾਲ ਵੈਗੁਰੂ ਵੈਗੁਰੂ ਇੰਨੇ ਸਾਲਾਂ ਦੇ ਕਹਿ ਰਹੇ ਆ ਅਸਰ ਕਿਉਂ ਨਹੀਂ ਮੈਂ ਕਿਹਾ ਜੀ ਇਹ ਦਵਾਈ ਨਾਲ ਪਰਹੇਚ ਈਰਖਾ ਦਿਸਦੀ ਨਹੀਂ ਹੁੰਦੀ ਬੰਦੇ ਖਾਸ ਦੇ ਹੋਏ ਵੀ ਈਰਖਾ ਕਰੀ ਜਾਂਦੇ ਹੁੰਦੇ ਆ ਪਰ ਈਰਖਾ ਜਿਹਨੂੰ ਗੁਰੂ ਗ੍ਰੰਥ ਸਾਹਿਬ ਚ ਕਿਹਾ ਤਾਤਪੁਰਾਈ ਜਿਸ ਦੇ ਅੰਦਰ ਤਾਤਪੁਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ ਈਰਖਾ ਇਹ ਵੀ ਅੰਦਰ ਜਪ ਨਹੀਂ ਚੱਲਣ ਦਿੰਦੀ ਦੂਸਰਾ ਮੈਂ ਅਰ ਸ਼ਬਦ ਵਰਤਿਆ ਕਪਟ ਕਪਟ ਦੇਸ ਦਾ ਨਹੀਂ ਹੁੰਦਾ ਇਥੋਂ ਤੱਕ ਕਿ ਗੁਰੂ ਰਾਮਦਾਸ ਜੀ ਨੇ ਤਾਂ ਸ਼ਬਦ ਵਰਤਿਆ ਅੰਤਰ ਕਪਟ ਛੁਕਾਵੋ ਮੇਰੇ ਗੁਰ ਸਿਖੋ ਨਿ ਕਪਟ ਕਮਾਵੋ ਹਰ ਕੀ ਹਰ ਕਾਲ ਨਿਖਾਲ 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 ਈਰਸ਼ਾ ਹਿੰਦੀ ਚ ਈਰਸ਼ਾ ਆਪਾਂ ਈਰਖਾ ਕਹਿੰਦੇ ਆ ਦੂਜਾ ਕਪਟ ਇਹ ਬਾਬਾ ਜੀ ਨੇ ਕਿਹਾ ਇਹ ਮਹਾਰਾਜ ਜੀ ਦੇ ਬਚਨ ਹੁੰਦਾ ਹੈ ਕਿ ਜਿਹੜੇ ਬੰਦੇ ਕਪਟ ਰੱਖ ਕੇ ਅੱਖਾਂ ਬੰਦ ਕਰਦੇ ਜਿਵੇਂ ਕਾਹ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਿਓ ਬੱਕ ਧਿਆਨ ਕੋ ਕਪਟ ਹੈ ਨਾ ਅੱਖਾਂ ਤੋਂ ਬਗਲੇ ਦੀਆਂ ਬੰਦ ਨੇ ਜੋ ਬਿੰਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ ਉਹਨਾਂ ਦਾ ਉੱਤਰ ਜਾਏਗਾ ਝੂਠ ਗੁਮਾਨ ਮੇਰੀ ਬੇਨਤੀ ਹੈ ਈਰਖਾ ਦੂਸਰਾ ਕਪਟ ਤੀਸਰਾ ਕਿਸੇ ਦਾ ਹਰ ਵੇਲੇ ਬੁਰਾਈ ਚੀਤੇ ਜਾਣਾ ਤੇ ਇਹ ਸਾਡੇ ਅੰਦਰ ਦਾ ਨੁਕਸਾਨ ਕਿਸੇ ਦਾ ਕੁਝ ਨਹੀਂ ਜਾਣਾ ਜਿਹਦਾ ਬੁਰਾ ਚਿਤਵ ਰਹਾ ਰੱਬ ਨੇ ਉਹਦਾ ਭਲਾ ਕਰੀ ਜਾਣਾ ਹੈ ਨੁਕਸਾਨ ਉਹਦਾ ਹੁੰਦਾ ਹੈ ਗੁਰੂ ਸਾਹਿਬ ਨੂੰ ਪੁੱਛਿਆ ਮਹਾਰਾਜ ਇਹ ਰਾਤ ਨੀਂਦ ਨਹੀਂ ਪੈਂਦੀ ਬੰਦੇ ਨੂੰ ਇਹ ਅਫਸਰ ਜਾ ਰਿਹਾ ਹੈ ਤੇ ਮਹਾਰਾਜ ਕਹਿੰਦੇ ਨੇ ਕਿਸੇ ਦਾ ਬੁਰਾ ਸੋਚਣਾ ਛੱਡ ਦੇ ਨੀਂਦ ਸੌਖੀ ਪੈ ਜਾਏਗੀ ਪਰ ਕਾ ਬੁਰਾ ਨਾ ਰੱਖ ਉਚੀਤ ਤੁਮ ਕੋ ਦੁੱਖ ਨਹੀਂ ਪਾਈ ਮੀਤ ਮੇਰੇ ਅਰਜ ਹੈ ਇਹ ਤਿੰਨ ਇਹ 10 ਤਰ੍ਹਾਂ ਦਾ ਪਰਹੇਜ਼ ਹੈ ਬੰਦਾ ਅੱਜ ਕਰ ਲੈ ਕੱਲ ਕਰ ਲੈ ਪਰ ਇਹ ਵੀ ਪਰਹੇਜ਼ ਅਰਦਾਸ ਕਰਕੇ ਹੋ ਸਕਦਾ ਹੈ ਆਪਣੇ ਆਪ ਨਹੀਂ ਮਨ ਆਪਣੀ ਮਰਜ਼ੀ ਕਰਦਾ ਪਰ